ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਭਾਈ ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਸ਼ਬਦ ਜੋ ਕੱਲ ਸੋਦਾਰ ਆਰੰਭ ਹੋਈ ਸੀ, ਆਸਾ ਰਾਗ ਆਰੰਭ ਹੋਇਆ ਸੀ, ਜੋ ਅੱਗੇ ਪਾਤਸ਼ਾਹ ਜੀ ਚੌਥੇ ਪਾਤਸ਼ਾਹ ਜੀ ਦੇ ਸ਼ਬਦ ਆਰੰਭ ਹੁੰਦੇ ਹਨ। ਆਸਾ ਰਾਗ ਦੇ ਵਿੱਚ ਪਾਤਸ਼ਾਹ ਜੀ ਅਗਲਾ ਸ਼ਬਦ ਆਰੰਭ ਕਰਦੇ ਹੋਏ 348 ਅੰਗ ਤੇ ਸਤਿਗੁਰਾਂ ਦਾ ਸ਼ਬਦ ਸੁਭਾਇਮਾਨ ਹੈ, ਸੋ ਪੁਰਖ ਨਿਰੰਜਨ। ਇਹ ਸ਼ਬਦ ਪਾਤਸ਼ਾਹ ਜੀ ਆਰੰਭ ਕਰਦੇ ਹੋਏ ਬਚਨ ਕਰਦੇ ਹਨ ਜੀ। ਆਸਾ ਮਹੱਲਾ ਚੌਥਾ। ਇਹ ਸ਼ਬਦ ਚੌਥੇ ਪਾਤਸ਼ਾਹ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ, ਜੋ ਆਪਾਂ ਰਹਿਰਾਸ ਸਾਹਿਬ ਜੀ ਦੇ ਪਾਠ ਦੇ ਵਿੱਚ ਸ਼ਬਦ ਹੁੰਦਾ ਹੈ, ਆਪਾਂ ਪੜ੍ਹਦੇ ਹਾਂ ਰੋਜ਼। ਧੰਨ ਸ੍ਰੀ ਗੁਰੂ ਅਰਜਨ ਦੇਵ, ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਚੌਥੇ ਪਾਤਸ਼ਾਹ ਜੀ ਭਾਈ ਸ਼ਬਦ ਆਰੰਭ ਕਰਦੇ ਹਨ ਜੀ। ਸੋ ਦਾ ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ, ਹਰ ਅਗੰਮ ਅਗੰਮ ਅਪਾਰਾ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਓ ਮਹਾਰਾਜ, ਉਹ ਸੱਚੇ ਮਾਲਕ ਦੀ ਮਹਿਮਾ ਦਰਸਾਉਂਦੇ ਹੋਏ ਸ਼ਬਦ ਦੀਆਂ ਪੰਕਤੀਆਂ ਦੇ ਵਿੱਚ ਆਪ ਜਗਿਆਸੂ ਬਣ ਕੇ ਸ਼ਬਦ ਉਚਾਰਨ ਕਰਦੇ ਹਨ। ਇਹ ਬਚਨ ਕਰਦੇ ਹਨ, ਕਹਿੰਦੇ ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ, ਹਰ ਅਗੰਮ ਅਗੰਮ ਅਪਾਰਾ। ਪਾਤਸ਼ਾਹ ਜੀ ਕਹਿੰਦੇ ਉਹ ਮਾਲਕ ਹੈ ਜਿਹੜਾ ਪ੍ਰਭੂ ਹੈ, ਪ੍ਰਮਾਤਮਾ, ਸੋ ਪੁਰਖ ਹੈ। ਨਿਰੰਜਨ ਤੋਂ ਅਰਥ ਬਣਦਾ ਕਿ ਨਰ ਅੰਜਨ ਕਾਲਖ, ਜਿਹਨੂੰ ਸੁਰਮਾ ਕਹਿੰਦੇ ਆਪਾਂ, ਉਹ ਪਰਮਾਤਮਾ ਜਿਹੜਾ ਉਹ ਨਿਰੰਜਨ ਹੈ। ਇਹ ਕਾਲਖ ਤੋਂ ਰਹਿਤ ਹੈ। ਉਹ ਹਰੀ ਹੈ ਜਿਹੜਾ, ਉਹ ਕਾਲ ਤੋਂ ਪਰੇ ਹੈ, ਕਾਲਖ ਤੋਂ ਰਹਿਤ ਹੈ, ਇਸ ਕਰਕੇ ਉਹ ਨਿਰੰਜਨ ਹੈ। ਉਹ ਪਰਮਾਤਮਾ ਜਿਹੜਾ, ਆਸ਼ਾ ਜੀ ਕਹਿੰਦੇ ਸੋ ਪੁਰਖ ਨਿਰੰਜਨ ਹਰ, ਹਰੀ ਜਿਹੜਾ ਉਹ ਪੁਰਖ ਹੈ ਪਰਮਾਤਮਾ, ਉਹ ਨਿਰੰਜਨ ਹੈ। ਹਰ ਅਗੰਮ ਅਗੰਮ ਅਪਾਰਾ, ਕਹਿੰਦੇ ਉਹ ਅਗੰਮ ਵੀ ਹੈ ਪਾਤਸ਼ਾਹ ਜੀ ਕਹਿੰਦੇ ਹਰੀ ਅਪਾਰ ਵੀ ਹੈ, ਬੇਅੰਤ ਕਹਿੰਦੇ ਗਹਿਰਾ ਵੀ ਹੈ। ਅਗੰਮ ਤੋਂ ਭਾਵ ਹੁੰਦਾ ਗਹਿਰਾ, ਉਹ ਪਤਾਲਾਂ ਦੇ ਵਿੱਚ ਵੀ ਹੈ, ਗਹਿਰਾ ਵੀ ਹੈ, ਉਹ ਪਰੰਪਰ ਪਾਰ ਵੀ ਹੈ। ਉਹ ਬ੍ਰਹਮ ਜਿਹੜਾ ਹੈ, ਨਿਰੰਜਨ ਹੈ ਜਿਹੜਾ, ਉਹਦਾ ਕੋਈ ਪਾਰਲਾ ਪਾਸਾ ਨਹੀਂ ਲੱਭ ਸਕਿਆ, ਕੋਈ ਅੰਤ ਨਹੀਂ ਪਾ ਸਕਿਆ, ਆਦ ਅੰਤ ਸਦਾ ਸੰਪੂਰਨ ਹੈ। ਆਸ਼ਾ ਜੀ ਕਹਿੰਦੇ ਅਗੰਮ ਅਪਾਰ ਹੈ, ਸਭ ਧਿਆਵ ਹੈ, ਸਭ ਧਿਆਵ ਹੈ ਤੁਧ ਜੀ, ਹਰ ਸੱਚੇ ਸਿਰਜਣਹਾਰਾ। ਪਾਤਸ਼ਾਹ ਜੀ ਕਹਿੰਦੇ ਪ੍ਰਭੂ ਜੀਓ ਤੁਹਾਨੂੰ ਸਾਰੇ ਧਿਆ ਰਹੇ ਹਨ, ਸਭ ਧਿਆਵ ਹੈ, ਸਭ ਧਿਆਵ ਹੈ ਤੁਧ ਜੀ। ਇਹ ਲਫ਼ਜ਼ ਜਿਹੜਾ ਧਿਆਵ ਹੈ ਹੁੰਦਾ ਹਾ ਹੈ ਐਂਡ ਦੇ ਉੱਤੇ ਧਿਆਵ ਹੈ ਬੋਲਣਾ ਲਫ਼ਜ਼ ਨੂੰ, ਸਭ ਧਿਆਵ ਹੈ, ਸਭ ਧਿਆਵ ਹੈ ਤੁਧ ਜੀ। ਕਹਿੰਦੇ ਪ੍ਰਭੂ ਜੀਓ, ਪਰਮਾਤਮਾ ਜੀਓ, ਹਰੀ ਜੀਓ, ਸਾਰੀ ਸ੍ਰਿਸ਼ਟੀ ਤੈਨੂੰ ਧਿਆ ਰਹੀ ਹੈ। ਹਰ ਸੱਚੇ ਸਿਰਜਣਹਾਰਾ, ਸਿਰਜਣਹਾਰ ਜੀਓ, ਸੱਚੇ ਮਾਲਕ ਜੀਓ, ਹਰੀ ਜੀਓ, ਤੁਹਾਨੂੰ ਸਾਰੇ ਹੀ ਧਿਆਉਣਾ ਕਰਦੇ ਹਨ। ਸਭ ਜੀ ਤੁਮਾਰੇ ਜੀ, ਤੂੰ ਜੀਆ ਕਾ ਦਾਤਾਰਾ। ਪਾਤਸ਼ਾਹ ਜੀ ਕਹਿੰਦੇ ਸਾਰੇ ਜੀ ਤੁਹਾਡੇ ਹਨ, ਤੁਹਾਡੇ ਪੈਦਾ ਕੀਤੇ ਹੋਏ ਜੀਵ ਹਨ, ਸ੍ਰਿਸ਼ਟੀ ਤੁਹਾਡੀ ਬਣਾਈ ਹੋਈ ਹੈ। ਇਹ ਪ੍ਰਭੂ ਜੀਓ ਸਭ ਜੀ ਤੁਮਾਰੇ ਜੀ, ਇਹ ਤੁਹਾਡੇ ਹੀ ਪੈਦਾ ਕੀਤੇ ਹੋਏ, ਅਸੀਂ ਤੁਹਾਡੇ ਜੀਵ ਹਾਂ। ਸਭ ਜੀਆਂ ਕਾ ਦਾਤਾਰਾ, ਤੁਸੀਂ ਸਾਰੇ ਜੀਆਂ ਦੇ ਦਾਤੇ ਹੋ, ਦਾਤਾਂ ਦੇਣ ਵਾਲੇ ਹੋ, ਦਾਤਾਰ ਪਾਤਸ਼ਾਹ ਜੀ ਹੋ। ਹਰ ਧਿਆਵ ਹੋ ਸੰਤ ਹੋ ਜੀ, ਸਭ ਦੂਖ ਵਿਸਾਰਨ ਹਾਰਾ। ਹਰ ਧਿਆਵ ਹੋ ਸੰਤੋ ਜੀ। ਆਸ਼ਾ ਜੀ ਕਹਿੰਦੇ ਸਤਿਪੁਰਸ਼ ਤੈਨੂੰ ਧਿਆਉਣਾ ਕਰਦੇ ਹਨ, ਤੈਨੂੰ ਧਿਆ ਕੇ ਉਹ ਸਤ ਪਰਮਾਤਮਾ ਵਿੱਚ ਲੀਨ ਹੋ ਜਾਂਦੇ ਹਨ। ਸਭ ਦੁੱਖ ਵਿਸਾਰਨ ਹਾਰਾ, ਸਾਰਿਆਂ ਦੇ ਦੁੱਖਾਂ ਨੂੰ ਤੁਸੀਂ ਕੱਟਣਾ ਕਰਦੇ ਹੋ।
ਦੁੱਖਾਂ ਤੋਂ ਬਚਾਉਣਾ ਕਰਦੇ ਹੋ। ਸਤਿਪੁਰਸ਼ ਤੇਰੇ ਗੁਣ ਗਾਉਂਦੇ ਹਨ, ਤੁਹਾਨੂੰ ਧਿਆਉਂਦੇ ਹਨ, ਤੁਹਾਡਾ ਸਿਮਰਨ ਕਰਦੇ ਹਨ ਤੇ ਤੁਸੀਂ ਦੁੱਖ ਨਿਵਰਤ ਕਰਦੇ, ਸਭ ਦੁੱਖ ਵਿਸਾਰਨ ਹਾਰਾ, ਤੁਸੀਂ ਦੁੱਖਾਂ ਦੀ ਨਿਵਰਤੀ ਕਰਨ ਹਾਰੇ ਹੋ। ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਆਸ਼ਾ ਜੀ ਕਹਿੰਦੇ ਤੁਸੀਂ ਆਪੇ ਹੀ ਠਾਕੁਰ ਬਣ ਜਾਂਦੇ ਹੋ, ਤੁਸੀਂ ਆਪੇ ਹੀ ਠਾਕੁਰ ਹੋ ਤੇ ਆਪੇ ਹੀ ਸੇਵਕ ਹੋ। ਦੇਖੋ ਇੱਥੇ ਵੀ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੇਖੋ ਬਚਨ ਕਰਤੇ, ਚੌਥੇ ਪਾਤਸ਼ਾਹ ਜੀ ਬਚਨ ਕਰ ਰਹੇ ਹਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਹਿਤਾ ਨਾ, ਬਚਨ ਕਰਤਾ ਆਪੇ ਗੁਰ ਚੇਲਾ, ਆਪੇ ਹੀ ਉਹ ਚੇਲਾ ਤੇ ਆਪੇ ਹੀ ਗੁਰੂ ਹੈ, ਆਪੇ ਹੀ ਉਹ ਠਾਕੁਰ ਹੈ, ਆਪੇ ਹੀ ਸੇਵਕ ਹੈ, ਸਾਰੀ ਜਗ੍ਹਾ ਤੇ ਉਹ ਵਰਤਦਾ ਹੈ। ਪਾਤਸ਼ਾਹ ਜੀ ਕਹਿੰਦੇ ਹਰੀ ਆਪ ਹੀ ਠਾਕੁਰ ਹੈ, ਹਰ ਆਪੇ ਠਾਕੁਰ ਤੇ ਆਪ ਹੀ ਸੇਵਕਾਂ ਦੇ ਵਿੱਚ ਬਹਿ ਕੇ ਉਹ ਵਰਤ ਰਿਹਾ ਹੈ, ਹਰ ਜਗ੍ਹਾ ਤੇ ਉਹਦਾ ਵਾਸ ਹੈ। ਪਾਤਸ਼ਾਹ ਜੀ ਕਹਿੰਦੇ ਆਪ ਹੀ ਉਹ ਪਰਮੇਸ਼ਰ ਹੈ, ਠਾਕੁਰ ਹੈ, ਆਪ ਹੀ ਸੇਵਕਾਂ ਦੇ ਵਿੱਚ ਸੇਵਕਾਂ ਵਿੱਚ ਵਰਤ ਰਿਹਾ, ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ। ਕਹਿੰਦੇ ਪਾਤਸ਼ਾਹ ਜੀ ਕਹਿੰਦੇ ਨਾਨਕ ਵਿਚਾਰਾ ਕੀ ਕਰ ਸਕਦਾ, ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ। ਪਾਤਸ਼ਾਹ ਜੀ ਕਹਿੰਦੇ ਤੂੰ ਸਾਰੇ ਘਟਾਂ ਵਿੱਚ ਵਸਦਾ, ਵਰਤ ਰਿਹਾ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ। ਕਹਿੰਦੇ ਤੂੰ ਘਟ ਘਟ ਦੇ ਵਿੱਚ ਵਰਤਦਾ, ਇੱਕ ਸਮ ਤੁਸੀਂ ਵਰਤ ਰਹੇ ਹੋ, ਸਾਰਿਆਂ ਵਿੱਚ ਨਿਰੰਤਰ ਹੋ, ਕੋਈ ਤੁਹਾਡੀ ਜੋਤ ਤੋਂ ਬਿਨਾਂ ਨਹੀਂ ਸ੍ਰਿਸ਼ਟੀ ਦੇ ਵਿੱਚ, ਸਾਰਿਆਂ ਵਿੱਚ ਤੁਹਾਡਾ ਵਾਸ ਹੈ। ਘਟ ਘਟ ਮੈਂ ਹਰ ਜੂ ਵਸੈ ਸੰਤਨ ਕਹਿਓ ਪੁਕਾਰ। ਘਟ ਘਟ ਮੈਂ ਹਰ ਜੀ ਵਸਦੇ ਹਨ, ਘਟ ਘਟ ਵਿੱਚ ਉਹ ਠਾਕੁਰ ਦਾ ਵਾਸ ਹੈ। ਘਟ ਘਟ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਹਰ ਏਕੋ ਪੁਰਖ ਸਮਾਣਾ। ਕਹਿੰਦੇ ਇੱਕੋ ਹੀ ਪਰਮਾਤਮਾ ਹਰੀ ਸਾਰਿਆਂ ਵਿੱਚ ਸਮਾਇਆ ਹੈ। ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਡਾਣਾ। ਆਸ਼ਾ ਜੀ ਕਹਿੰਦੇ ਇੱਕ ਦਾਤੇ ਹਨ, ਇੱਕ ਦਾਤੇ ਹਨ ਤੇ ਇੱਕ ਮੰਗਤੇ ਹਨ। ਇੱਕ ਸ਼ਾਹੂਕਾਰ ਬਣਾਤੇ ਤੁਸੀਂ, ਇੱਕ ਰਾਜੇ ਬਣਾਤੇ, ਇੱਕ ਨੂੰ ਭੀਖ ਮੰਗਾਏਂਦਾ, ਇੱਕ ਭੀਖ ਮੰਗਣ ਵਾਲੇ ਵੀ ਹਨ। ਆਸ਼ਾ ਜੀ ਕਹਿੰਦੇ ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਡਾਣਾ। ਪਰ ਇਹ ਤੇਰਾ ਹੀ ਚੋਜ ਵਰਤ ਰਿਹਾ ਸਾਰਾ, ਤੁਹਾਡੀ ਮਰਜ਼ੀ ਆ, ਸਾਡੇ ਕਰਮਾਂ ਦੇ ਕਰਕੇ ਅਸੀਂ ਭਿਖਾਰੀ ਬਣਦੇ ਆ, ਉਹ ਵੀ ਤੁਸੀਂ ਬਣਾਉਂਦੇ ਹੋ। ਤੇ ਤੁਹਾਡੇ ਕਰਮ ਚੰਗਿਆਂ ਦੀ ਲਿਸਟ ਵੇਖਦੇ ਹੋ ਤਾਂ ਸਾਨੂੰ ਸ਼ਾਹੂਕਾਰ ਬਣਾ ਦਿੰਦੇ ਹੋ। ਤੁਸੀਂ ਦਾਤੇ ਹੋ, ਤੁਹਾਡੇ ਹੱਥ ਵਿੱਚ ਹੀ ਸਭ ਕੁਛ ਹੈ। ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਡਾਣਾ, ਤੇਰੇ ਬਖਸ਼ੇ ਚੋਜ ਹਨ।
ਤੁਸੀਂ ਆਪਣੇ ਚੋਜ ਵਰਤਾ ਰਹੇ ਹੋ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨਾ ਜਾਣਾ। ਤੁਸੀਂ ਆਪ ਹੀ ਦਾਤਾਂ ਦੇਣ ਵਾਲੇ ਹੋ, ਦਾਤਾਂ ਵਰਤਾਉਣ ਵਾਲੇ ਹੋ, ਦਾਤੇ ਹੋ ਫਲਵਾਰ ਹੋ ਦਾਤੇ, ਤੁਸੀਂ ਆਪ ਹੀ ਭੁਗਤਾਨ ਕਰਨ ਵਾਲੇ ਹੋ। ਭੁਗਤਾ ਵੀ ਤੁਸੀਂ ਰਹੇ ਹੋ, ਦਾਤਾਂ ਦੇਣ ਵੀ ਵਾਲੇ ਵੀ ਤੁਸੀਂ ਹੋ ਤੇ ਦਾਤਾਂ ਨੂੰ ਭੁਗਤਾਨ ਵਾਲੇ ਵੀ ਤੁਸੀਂ ਹੋ। ਭੁਗਤਾ ਜੀ ਭੁਗਤ ਵੀ ਰਹੇ ਆ ਤੇ ਉਹ ਤੁਹਾਡੀ ਕਿਰਪਾ ਦੇ ਨਾਲ ਭੁਗਤਾਨ ਹੋ ਰਿਹਾ। ਹੋ ਤੁਧ ਬਿਨ ਅਵਰ ਨਾ ਜਾਣਾ, ਤੁਹਾਡੇ ਤੋਂ ਬਿਨਾਂ ਕੁਝ ਵੀ ਨਹੀਂ ਹੈ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਤੇਰੇ ਕਿਹੜੇ ਕਿਹੜੇ ਗੁਣ ਆਖ ਕੇ ਦੱਸਾਂ। ਪਾਤਸ਼ਾਹ ਜੀ ਕਹਿੰਦੇ ਗੁਰੂ ਰਾਮਦਾਸ ਜੀ, ਹੇ ਹਰੀ ਜੀਓ, ਪ੍ਰਭੂ ਜੀਓ, ਤੁਹਾਡੇ ਕਿਹੜੇ ਕਿਹੜੇ ਗੁਣ ਕਹਿ ਕੇ ਸੁਣਾਵਾਂ, ਕਿਹੜੇ ਕਿਹੜੇ ਗੁਣ ਆਣ ਕੇ ਆਖ ਕੇ ਦੱਸਾਂ। ਤੂੰ ਪਾਰ ਬ੍ਰਹਮ ਹੈ, ਬੇਅੰਤ ਬੇਅੰਤ ਹੈ, ਤੇਰੀ ਬੇਅੰਤਤਾ ਦਾ ਕੋਈ ਅੰਤ ਨਹੀਂ ਹੈ। ਤੇਰੇ ਵਿੱਚ ਗੁਣ ਕਿੰਨੇ ਹਨ, ਕਿਹੜੇ ਕਿਹੜੇ ਕਹਿ ਕੇ ਮੈਂ ਦੱਸਾਂ। ਸੋ ਜੋ ਸੇਵੈ ਜੋ ਸੇਵੈ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ। ਪਾਤਸ਼ਾਹ ਜੀ ਕਹਿੰਦੇ ਜਿਹੜੇ ਤੈਨੂੰ ਜਪਦੇ ਹਨ, ਸੇਵਦੇ ਤੋਂ ਭਾਵ ਸੇਵੇ ਤੋਂ ਭਾਵ ਕੀ, ਜਿਹੜੇ ਤੈਨੂੰ ਸੇਵਦੇ ਹਨ, ਤੇਰਾ ਸਿਮਰਨ ਕਰਦੇ ਹਨ। ਜੋ ਸੇਵਾ ਹੈ ਜੋ ਸੇਵੈ ਤੁਧ ਜੀ, ਤੈਨੂੰ ਸੇਵਨਾ ਕਰਦੇ ਹਨ, ਸਿਮਰਨ ਕਰਦੇ ਹਨ, ਜਪਣਾ ਕਰਦੇ ਹਨ, ਉਹਨਾਂ ਤੋਂ ਪਾਤਸ਼ਾਹ ਜੀ ਕਹਿੰਦੇ ਮੈਂ ਕੁਰਬਾਨ ਜਾਂਦਾ ਹਾਂ। ਜਨ ਨਾਨਕ ਨਾਨਕ ਦਾਸ ਕੁਰਬਾਣਾ। ਭਗਤ ਪਾਤਸ਼ਾਹ ਜੀ ਕਹਿੰਦੇ ਵਾਰ-ਵਾਰ ਸਦਕੇ ਜਾਂਦੇ ਆ, ਕੁਰਬਾਨ ਜਾਂਦੇ ਆ, ਜਿਹੜੀਆਂ ਰੂਹਾਂ ਜਿਹੜੇ ਗੁਰਮੁਖ ਪਿਆਰੇ ਤੈਨੂੰ ਵਾਰ-ਵਾਰ ਸਿਮਰਦੇ ਹਨ। ਹਰ ਧਿਆਵ ਹੈ ਹਰ ਧਿਆਵ ਹੈ ਤੁਧ ਜੀ, ਸੇ ਜਨ ਜੁਗ ਮਹਿ ਸੁਖ ਵਾਸੀ। ਪਾਤਸ਼ਾਹ ਜੀ ਕਹਿੰਦੇ ਜਿਹੜੇ ਧਿਆਉਂਦੇ ਹਨ ਤੈਨੂੰ ਭਾਈ, ਜਿਹੜੇ ਧਿਆਉਣਾ ਕਰਦੇ ਹਨ ਉਹਨੂੰ ਮਾਲਕ ਨੂੰ, ਹਰੀ ਨੂੰ। ਪਾਤਸ਼ਾਹ ਜੀ ਕਹਿੰਦੇ ਹਰ ਧਿਆਵ ਹੈ ਹਰ ਧਿਆਵ ਹੈ ਤੁਧ ਜੀ, ਕਹਿੰਦੇ ਤੈਨੂੰ ਜਿਹੜੇ ਧਿਆਉਣਾ ਕਰਦੇ ਹਨ ਉਹ ਯੁੱਗ ਵਿੱਚ ਸੁਖੀ ਵਸਦੇ ਹਨ। ਕਹਿੰਦੇ ਉਹ ਜਗਤ ਵਿੱਚ, ਸ੍ਰਿਸ਼ਟੀ ਵਿੱਚ ਸੁੱਖ ਪਾ ਲੈਂਦੇ ਹਨ, ਸੁਖੀ ਵਸ ਰਹੇ ਹਨ। ਜਿਹੜੇ ਤੇਰੇ ਜਾਮ ਦੇ ਉੱਤੇ ਭਰੋਸਾ, ਤੇਰੀ ਬੰਦਗੀ ਤੇ ਭਜਨ ਤੇ ਯਕੀਨ ਬਣਾ ਕੇ ਉਹ ਭਜਨ ਕਰਦੇ ਹਨ, ਇਹਨੂੰ ਸਿਮਰਦੇ ਹਨ, ਸੇ ਜਨ ਜੁਗ ਮੈਂ ਸੁਖ ਵਾਸੀ। ਕਹਿੰਦੇ ਜਗਤ ਵਿੱਚ ਭਾਈ ਉਹ ਸੁਖੀ ਵਸਦੇ ਹਨ। ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੁੱਟੀ ਜਮ ਕੀ ਫਾਸੀ। ਪਾਤਸ਼ਾਹ ਜੀ ਦੇਖੋ ਫਿਰ ਕਹਿ ਰਹੇ ਹਨ, ਕਹਿੰਦੇ ਜਿਨ੍ਹਾਂ ਨੇ ਭਾਈ ਧਿਆਉਣਾ ਕੀਤਾ, ਪਾਤਸ਼ਾਹ ਜੀ ਕਹਿੰਦੇ ਉਹਨਾਂ ਦੀ ਜਮਾਂ ਦੀ ਫਾਹੀ ਤੋੜਤੀ ਉਹਨੇ, ਉਹ ਜਮਾਂ ਦੀ ਫਾਹੀ ਤੋਂ ਬਚ ਗਏ। ਪਾਤਸ਼ਾਹ ਜੀ ਬਚਨ ਕਰ ਰਹੇ ਨੇ, ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ। ਜਿਨ੍ਹਾਂ ਜੀਵਾਂ ਨੇ ਪਾਤਸ਼ਾਹ ਜੀ ਕਹਿੰਦੇ ਉਹਨੂੰ ਧਿਆਉਣਾ ਕੀਤਾ ਭਾਈ, ਉਹ ਮੁਕਤ ਹੋ ਗਏ। ਉਹਨਾਂ ਦੀ ਆਤਮਾ ਸਰੀਰ ਵਿੱਚ ਹੀ ਮੁਕਤ ਹੋ ਜਾਂਦੀ ਹੈ। ਲੋਕ ਮਰਨ ਤੋਂ ਬਾਅਦ ਮੁਕਤੀ ਕਹਿੰਦੇ ਹਨ ਕਿ ਮਿਲਦੀ ਹੈ, ਮੋਖ ਮਿਲਦੀ ਹੈ। ਪਿੱਛੇ ਵੀ ਦੇਖੋ ਬਚਨ ਆਏ ਕਬੀਰ ਸਾਹਿਬ ਜੀ ਦੇ, ਰਵਿਦਾਸ ਜੀ ਦੇ। ਇੱਥੇ ਮਹਾਰਾਜ ਗੁਰੂ ਅਮਰਦਾਸ ਜੀ ਪਾਤਸ਼ਾਹ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਵਰਣਨ ਕਰ ਰਹੇ ਹਨ। ਕਹਿੰਦੇ ਸੇ ਮੁਕਤ ਸੇ ਮੁਕਤ ਭਏ ਜਿਨ ਹਰ ਨਾਮ ਧਿਆਇਆ ਜੀ, ਤਿਨ ਟੁੱਟੀ ਜਮ ਕੀ ਫਾਸੀ। ਪਾਤਸ਼ਾਹ ਜੀ ਕਹਿੰਦੇ ਉਹਨਾਂ ਦੀ ਜਮਾਂ ਦੀ ਫਾਹੀ ਲਹਿ ਜਾਂਦੀ ਹੈ, ਟੁੱਟ ਜਾਂਦੀ ਹੈ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ੍ਹਾਂ ਨੇ ਭਾਈ ਨਿਰਭਉ ਨੂੰ ਧਿਆ ਲਿਆ। ਨਿਰਭਉ ਹੈ ਪਿਆਰਿਓ ਹਰੀ ਪਰਮੇਸ਼ਰ ਪਰਮਾਤਮਾ। ਆਪਾਂ ਕਹਿੰਦੇ ਹੁੰਦੇ ਨਾ ਨਿਰਭਉ ਨਿਰਵੈਰ, ਉਹ ਨਿਰਵੈਰ ਵੀ ਹੈ, ਨਿਰਭਉ ਵੀ ਹੈ। ਹਰੀ ਪਰਮੇਸ਼ਰ ਦਾ ਨਾਮ ਹੈ, ਉਹ ਨਿਰਵੈਰ ਹੈ, ਜਿਹਦਾ ਵੈਰ ਨਹੀਂ। ਅਸੀਂ ਤਾਂ ਵੈਰ ਕਰਦੇ ਹਾਂ, ਸਾਡੇ 'ਚ ਦੁਬਿਧਾ ਹੈ ਅੰਦਰ, ਅਸੀਂ ਇੱਕ ਦੂਜੇ ਨਾਲ ਹੀ ਵੈਰ ਕਰੀ ਜਾਂਦੇ ਹਾਂ। ਧਰਮਾਂ ਦੇ ਵੈਰ, ਮਜ਼ਹਬਾਂ ਦੇ ਵੈਰ, ਆਪਸੀ ਵੈਰ, ਕਿੰਨੇ ਵੈਰ ਹਨ ਸਾਡੇ। ਪਰ ਜਿਹੜੀ ਰੂਹ ਉਹਦੇ ਵਿੱਚ ਲੀਨ ਹੁੰਦੀ ਆ, ਉਹਦਾ ਕਿਸੇ ਨਾਲ ਵੈਰ ਵਿਰੋਧ ਨਹੀਂ ਰਹਿੰਦਾ। ਪਾਤਸ਼ਾਹ ਜੀ ਕਹਿੰਦੇ ਨਿਰਭਉ ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ। ਕਹਿੰਦੇ ਉਹ ਨਿਰਭਉ ਹੋ ਗਏ ਜਿਨ੍ਹਾਂ ਨੇ ਹਰੀ ਨੂੰ ਨਿਰਭਉ ਨੂੰ ਧਿਆਉਣਾ ਕੀਤਾ ਜੀ। ਤਿਨ ਕਾ ਭਉ ਸਭ ਗਵਾਸੀ। ਫਿਰ ਅੰਦਰ ਕਿਸ ਤਰ੍ਹਾਂ ਭਉ ਰਹਿ ਜਾਏਗਾ? ਸਤਿਗੁਰੂ ਕਹਿੰਦੇ ਫਿਰ ਅੰਦਰ ਭਉ ਨਹੀਂ ਰਹਿ ਸਕਦਾ। ਜਦੋਂ ਨਿਰਭਉ ਨੂੰ ਧਿਆ ਲਿਆ ਹਰੀ ਨੂੰ, ਉਹ ਭੈ ਤੋਂ ਰਹਿਤ ਹੋ ਜਾਂਦੀਆਂ ਨੇ ਰੂਹਾਂ ਜੀ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀਉ, ਤੇ ਹਰ ਹਰ ਰੂਪ ਸਮਾਸੀ। ਜਿਨ ਸੇਵਿਆ, ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਨੇ ਸਿਮਰਨ ਕੀਤਾ, ਜਿਨ ਸੇਵਿਆ ਮੇਰਾ ਹਰ ਜੀਉ। ਜੀਉ ਇੱਥੇ ਹੁੰਦਾ, ਸੋਦਰ ਦੇ ਵਿੱਚ ਜੀ ਹੁੰਦਾ, ਕਈ ਜਗ੍ਹਾ ਤੇ ਜੀਉ ਹੈ। ਇੱਥੇ ਪਾਤਸ਼ਾਹ ਜੀ ਜੀਉ ਲਫ਼ਜ਼ ਨਾਲ ਬਚਨ ਕਰਦੇ ਹਨ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀਉ, ਹਰੀ ਨੂੰ ਜਪਣਾ ਕੀਤਾ, ਸਿਮਰਨ ਕੀਤਾ, ਤੇ ਹਰ ਹਰ ਰੂਪ ਸਮਾਸੀ। ਕਹਿੰਦੇ ਹਰੀ ਵਰਗੇ ਹੋ ਗਏ। ਹਰੀ ਵਿੱਚ ਜੁੜ ਕੇ ਹਰੀ ਦੇ ਵਿੱਚ ਆਤਮਾ ਨੂੰ ਜਿਨ੍ਹਾਂ ਨੇ ਲੀਨ ਕਰ ਲਿਆ, ਹਰ ਹਰ ਰੂਪ ਸਮਾਸੀ। ਕਹਿੰਦੇ ਹਰੀ ਵਰਗੇ ਬਣ ਗਏ। ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ।
ਪਾਤਸ਼ਾਹ ਜੀ ਕਹਿੰਦੇ ਉਹ ਧੰਨ ਹਨ, ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ। ਕਹਿੰਦੇ ਜਿਨ੍ਹਾਂ ਨੇ ਹਰੀ ਨੂੰ ਧਿਆ ਲਿਆ ਭਾਈ, ਉਹ ਧੰਨ ਹਨ। ਜਨ ਨਾਨਕ ਤਿਨ ਬਲ ਜਾਸੀ। ਪਾਤਸ਼ਾਹ ਜੀ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰ ਜਾਨਾ, ਕੁਰਬਾਨ ਜਾਨਾ, ਉਹ ਬਲਿਹਾਰਨੇ ਜਾਨਾ। ਤੇਰੀ ਭਗਤ, ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ। ਪਾਤਸ਼ਾਹ ਜੀ ਕਹਿੰਦੇ ਤੇਰੇ ਘਰ ਵਿੱਚ ਕੋਈ ਥੋੜ ਨਹੀਂ ਆ ਭਗਤੀ ਦੀ, ਭਗਤੀ ਦੇ ਭੰਡਾਰੇ ਭਰੇ ਹਨ। ਤੇਰੀ ਭਗਤ, ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ। ਕਹਿੰਦੇ ਤੇਰੇ ਘਰ ਵਿੱਚ ਭਗਤੀ ਦੇ ਭੰਡਾਰੇ ਹਨ, ਬੇਅੰਤ ਹਨ। ਪਾਤਸ਼ਾਹ ਜੀ ਕਹਿੰਦੇ ਤੁਸੀਂ ਬੇਅੰਤ ਹੋ, ਜਿਹਦਾ ਕੋਈ ਅੰਤ ਹੀ ਨਹੀਂ ਪਾ ਸਕਿਆ। ਤੇਰੇ ਭਗਤ, ਤੇਰੇ ਭਗਤ ਸਲਾਹਨ ਤੁਧ ਜੀ, ਹਰ ਅਣਕ ਅਨੇਕ ਅਨੰਤਾ। ਪਾਤਸ਼ਾਹ ਜੀ ਕਹਿੰਦੇ ਉੱਥੇ ਭਗਤਾਂ ਦਾ ਵੀ ਕੋਈ ਅੰਤ ਹੀ ਨਹੀਂ। ਤੇਰੇ ਭਗਤ, ਤੇਰੇ ਭਗਤ ਸਲਾਹਨ ਤੁਧ ਜੀ। ਕਹਿੰਦੇ ਭਾ ਸਤਿਗੁਰੂ ਜੀ, ਤੇਰੇ ਭਗਤ, ਤੇਰੇ ਭਗਤ ਅਨੇਕਾਂ ਹਨ, ਜਿਹੜੇ ਤੈਨੂੰ ਸਲਾਹ ਰਹੇ ਹਨ, ਤੇਰੀ ਸਿਫਤ ਗਾ ਰਹੇ ਹਨ ਤੁਧ ਜੀ। ਪਾਤਸ਼ਾਹ ਜੀ ਕਹਿੰਦੇ ਹਰ ਅਨਕ ਅਨੇਕ ਅਨੰਤਾ। ਕਹਿੰਦੇ ਅਨੇਕਾਂ ਹੀ ਅਨੰਤਾ ਭਾਵ ਅਨੇਕਾਂ ਹੀ ਭਗਤ ਹਨ ਤੇਰੇ। ਤੇਰੀ ਅਨਕ, ਤੇਰੀ ਅਨਕ ਕਰਹਿ ਹਰ ਪੂਜਾ ਜੀ, ਅਪ ਤਪ ਹੈ ਜਪੇ ਬੇਅੰਤਾ। ਅਨੇਕਾਂ ਹੀ ਐਸੇ ਭਗਤ ਹਨ ਪਾਤਸ਼ਾਹ ਜੀ ਕਹਿੰਦੇ ਜਿਹੜੀ ਅਨੇਕਾਂ ਤਰ੍ਹਾਂ ਹੀ ਤੇਰੀ ਪੂਜਾ ਕਰਦੇ ਹਨ। ਤੇਰੀ ਅਨਕ, ਤੇਰੀ ਅਨਕ ਕਰੇ ਹਰ ਪੂਜਾ ਈ। ਅਨੇਕਾਂ ਹੀ ਤਰੀਕਿਆਂ ਨਾਲ ਤੇਰੀ ਲੋਕ ਪੂਜਾ ਕਰਦੇ ਹਨ। ਅਨਕ ਕਰੇ ਹਰ ਪੂਜਾ ਜੀ, ਕਹਿੰਦੇ ਤੈਨੂੰ ਪੂਜਦੇ ਹਨ। ਤਪ ਤਪ ਹੈ ਜਪੇ ਬੇਅੰਤਾ। ਕੋਈ ਤੇਰਾ ਤਪਨ ਕਰਦਾ, ਤਪ ਕਰਕੇ ਤੈਨੂੰ ਪੂਜਦਾ, ਕੋਈ ਜਪ ਕਰਕੇ ਤੈਨੂੰ ਧਿਆਉਂਦਾ। ਬੇਅੰਤੋ ਤੁਸੀਂ ਤੇਰੇ ਅਨੇਕ, ਤੇਰੇ ਅਨੇਕ ਪੜੇ ਵੋ ਸਿਮਰਤ ਸਾਸਤ ਜੀ, ਹਰ ਕਿਰਿਆ ਖਟ ਕਰਮ ਕਰੰਤਾ। ਦੇਖੋ ਪਾਤਸ਼ਾਹ ਜੀ ਬਚਨ ਕਰਦੇ ਹਨ, ਤੇਰੀ ਅਨਕ ਤੇਰੇ ਅਨੇਕ ਪੜੇ ਵੋ ਸਿਮਰਤ ਸਾਸਤਰ ਜੀ। ਅਨੇਕਾਂ ਹੀ ਤੈਨੂੰ ਪੜਨ ਵਾਲੇ ਹਨ, ਜਿਹੜੇ ਧਾਰਮਿਕ ਗ੍ਰੰਥ ਪੜ੍ਹ ਕੇ ਤੈਨੂੰ ਚੇਤਾ ਕਰਦੇ ਹਨ। ਪੜ੍ਹੇ ਬਹੁ ਸਿਮਰਤ ਸਾਸਤ ਜੀ, ਸਿਮਰਤੀਆਂ 27 ਸਿਮਰਤੀਆਂ ਪੜ੍ਹਦੇ ਹਨ, 6 ਸ਼ਾਸਤਰ ਪੜ੍ਹਦੇ ਹਨ ਭਗਤ ਜਨ। ਜਿਹੜੇ ਬ੍ਰਾਹਮਣ ਲੋਕ ਹਨ ਤੈਨੂੰ ਬ੍ਰਹਮ ਉਹ ਜਾਣਦੇ ਹਨ ਕਿ ਗ੍ਰੰਥਾਂ ਵਿੱਚ ਤੇਰੀ ਪ੍ਰਾਪਤੀ ਹੈ। ਸਿਮਰਤੀਆਂ ਨੂੰ ਪੜ੍ਹ ਕੇ ਤੈਨੂੰ ਪ੍ਰਾਪਤ ਕਰਨਾ ਚਾਹੁੰਦੇ ਹਨ। ਅਨੇਕਾਂ ਹੀ ਐਸੇ ਭਗਤ ਹਨ, ਸ਼ਾਸਤਰ ਪੜ੍ਹਨ ਵਾਲੇ ਅਨੇਕਾਂ ਲੋਕ ਹਨ ਜਿਹੜੇ ਧਾਰਮਿਕ ਪੁਸਤਕਾਂ 27 ਸਿਮਰਤੀਆਂ ਤੇ 6 ਸ਼ਾਸਤਰ ਪੜ੍ਹਦੇ ਹਨ। ਹਰ ਕਿਰਿਆ ਖਟ ਕਰਮ ਕਰੰਤਾ, ਇਹ ਖਟ ਕਰਮਾਂ ਵਿੱਚ ਹੀ ਤੈਨੂੰ ਲੱਭਣਾ ਚਾਹੁੰਦੇ ਹਨ।
ਪਾਤਸ਼ਾਹ ਜੀ ਕਹਿੰਦੇ ਗੁਰੂ ਰਾਮਦਾਸ ਜੀ, ਕਈ ਐਸੇ ਹਨ ਜਿਹੜੇ ਖੱਟ ਕਰਮ ਕਰਕੇ ਹੀ ਤੈਨੂੰ ਪ੍ਰਾਪਤ ਕਰਨਾ ਚਾਹੁੰਦੇ ਹਨ। ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੇ ਮੇਰੇ ਹਰ ਭਗਵੰਤਾ। ਪਾਤਸ਼ਾਹ ਜੀ ਕਹਿੰਦੇ ਤੇਰੇ ਭਗਤ ਐਸੇ ਵੀ ਹਨ, ਸੇ ਭਗਤ ਸੇ ਭਗਤ ਭਲੇ, ਕਹਿੰਦੇ ਉਹ ਭਲੇ ਭਗਤ ਹਨ, ਉਹ ਚੰਗੇ ਭਗਤ ਹਨ ਜਨ ਨਾਨਕ ਜੀ, ਜੋ ਭਾਵੈ ਮੇਰੇ ਹਰ ਭਗਵੰਤਾ। ਪਾਤਸ਼ਾਹ ਜੀ ਕਹਿੰਦੇ ਜੋ ਉਹਨੂੰ ਭਾ ਜਾਂਦੇ ਹਨ, ਭਗਵੰਤ ਨੂੰ, ਪ੍ਰਭੂ ਨੂੰ, ਹਰੀ ਨੂੰ, ਭਗਵਾਨ ਨੂੰ ਜਿਹੜੇ ਭਾਉਂਦੇ ਹਨ, ਚੰਗੇ ਲੱਗਦੇ ਹਨ, ਐਸੇ ਭਗਤ ਵੀ ਤੇਰੇ ਹਨ। ਤੂੰ ਆਦਿ ਪੁਰਖ ਪਰੰਪਰ ਕਰਤਾ ਜੀ, ਤੁਧ ਜੇਵੜ ਅਵਰ ਨਾ ਕੋਈ। ਤੂੰ ਆਦਿ ਵਿੱਚ ਵੀ ਸੀ, ਤੂੰ ਆਦਿ ਪੁਰਖ ਪਰੰਪਰ ਕਰਤਾ ਜੀ। ਪਾਤਸ਼ਾਹ ਜੀ ਕਹਿੰਦੇ ਤੁਧੀ ਆਦਿ ਪੁਰਖ ਹੋ, ਜਿਹੜੇ ਕਿ ਆਦਿ ਤੋਂ ਹੀ ਸੱਚ ਹੋ। ਜੁਗਾਂ ਤੋਂ ਪਹਿਲੋਂ ਜਦੋਂ ਯੁੱਗ ਬਣੇ ਨਹੀਂ ਸੀ, ਸ੍ਰਿਸ਼ਟੀ ਬਣੀ ਨਹੀਂ ਸੀ, ਉਦੋਂ ਵੀ ਤੁਸੀਂ ਪੁਰਖ ਪਰਮੇਸ਼ਰ ਜੀ ਹੈ ਸੀ। ਪਰੰਪਰ ਕਰਤਾ ਜੀ, ਤੁਧ ਜੇਵੜ ਅਵਰ ਨਾ ਕੋਈ, ਤੁਹਾਡੇ ਵਰਗਾ ਕੋਈ ਨਹੀਂ ਹੈ, ਕੋਈ ਹੋ ਨਹੀਂ ਸਕਦਾ। ਤੂੰ ਜੁਗ ਜੁਗ ਏਕੋ, ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਤੂੰ ਜੁਗਾਂ ਤੋਂ ਇੱਕੋ ਸੀ, ਜੁਗਾਂ ਜੁਗਾਂ ਤੋਂ ਤੁਸੀਂ ਇੱਕ ਹੀ ਹੋ, ਦੂਜਾ ਕੋਈ ਤੁਹਾਡੀ ਬਰਾਬਰੀ ਵਾਲਾ ਨਹੀਂ ਹੋ ਸਕਦਾ। ਤੂੰ ਜੁਗ ਜੁਗ ਏਕੋ, ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਪਾਤਸ਼ਾਹ ਜੀ ਕਹਿੰਦੇ ਤੁਸੀਂ ਸਦਾ ਹੀ ਅਟਲ ਹੋ। ਤੁਧ ਆਪੇ ਭਾਵੈ ਸੋਈ ਵਰਤੇ ਜੀ, ਤੂੰ ਆਪੇ ਕਰੇ ਸੋਈ। ਪਾਤਸ਼ਾਹ ਜੀ ਕਹਿੰਦੇ ਜੋ ਤੈਨੂੰ ਭਾਉਂਦਾ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੁਧ ਆਪੇ ਭਾਵੈ ਸੋਈ ਵਰਤੇ ਜੀ। ਪਾਤਸ਼ਾਹ ਜੀ ਕਹਿੰਦੇ ਜੋ ਤੈਨੂੰ ਚੰਗਾ ਲੱਗਦਾ ਸੋਈ ਸ੍ਰਿਸ਼ਟੀ ਵਿੱਚ ਪਿਆਰਿਓ ਵਰਤਦਾ। ਜੋ ਪ੍ਰਭੂ ਨੂੰ, ਪਰਮੇਸ਼ਰ ਨੂੰ ਚੰਗਾ ਲੱਗਦਾ ਉਹੀ ਹੁੰਦਾ। ਅਸੀਂ ਤਾਂ ਵੀ ਜ਼ੋਰ ਲਾਈ ਜਾਂਦੇ ਹਾਂ, ਅਸੀਂ ਤਾਂ ਐਵੇਂ ਕਹੀ ਜਾਂਦੇ ਹਾਂ ਕਿ ਆਹ ਕੁਝ ਹੋ ਜਾਣਾ, ਐਵੇਂ ਹੋ ਜਾਣਾ, ਅਸੀਂ ਐਵੇਂ ਜ਼ੋਰ ਲਾਉਂਦੇ ਹਾਂ। ਪਰ ਪਿਆਰਿਓ ਉਹਦੇ ਤੇ ਵਿਸ਼ਵਾਸ ਰੱਖੋ, ਜੋ ਉਹਨੇ ਕਰਨਾ ਉਹੀ ਕਰ ਸਕਦਾ, ਸਾਡੇ ਹੱਥ ਵਿੱਚ ਕੁਝ ਨਹੀਂ ਹੈ। ਪਾਤਸ਼ਾਹ ਜੀ ਕਹਿੰਦੇ ਸਾਡੇ ਹੱਥ ਵਿੱਚ ਕੀ ਹੈ? ਤੁਧ ਆਪੇ ਭਾਵੈ ਸੋਈ ਵਰਤੇ ਜੀ, ਤੂੰ ਆਪੇ ਕਰੇ ਸੋਈ। ਜੋ ਤੂੰ ਕਰਦਾ ਪਾਤਸ਼ਾਹ ਜੀ ਗੁਰੂ ਰਾਮਦਾਸ ਜੀ ਕਹਿੰਦੇ ਉਹੀ ਵਰਤਦਾ, ਉਹੀ ਹੁੰਦਾ ਹੈ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਈ।
ਦੇਖੋ ਜਵਾਬ ਦਿੱਤਾ ਮਹਾਰਾਜ ਨੇ, ਗੁਰੂ ਰਾਮਦਾਸ ਜੀ ਨੇ, ਕਹਿੰਦੇ ਤੁਧ ਆਪੇ ਸ੍ਰਿਸ਼ਟ ਸਭ ਉਪਾਈ, ਸ੍ਰਿਸ਼ਟੀ ਨੂੰ ਪਾਉਣ ਵਾਲਾ, ਬਣਾਉਣ ਵਾਲੇ ਵੀ ਤੁਸੀਂ ਹੋ। ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਨੇ ਸ੍ਰਿਸ਼ਟੀ ਪੈਦਾ ਕੀਤੀ ਤੁਸੀਂ ਹੋ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਈ। ਇਸ ਦਿਨ ਖਤਮ ਹੋਣਾ ਹੈ, ਇਹ ਸ੍ਰਿਸ਼ਟੀ ਤੁਹਾਡੇ ਵਿੱਚ ਹੀ ਸਮਾ ਜਾਣੀ ਹੈ, ਕਿਉਂਕਿ ਤੁਹਾਡੀ ਵਥ ਤੋਂ ਇਹ ਸ੍ਰਿਸ਼ਟੀ ਬਣੀ ਹੈ। ਇਹ ਸੰਸਾਰ, ਇਹ ਪ੍ਰਿਥਵੀ, ਜਿੰਨੇ ਖੰਡ ਬ੍ਰਹਮੰਡ ਪਤਾਲ ਆਕਾਸ਼ ਹਨ, ਤੁਹਾਡੀ ਹੋਂਦ ਤੋਂ ਪ੍ਰਾਪਤ ਹੋਏ ਹਨ, ਬਣੇ ਹਨ। ਪਾਤਸ਼ਾਹ ਜੀ ਕਹਿੰਦੇ ਤੁਹਾਡੇ ਵਿੱਚ ਹੀ ਗੋਈ ਸਮਾ ਜਾਣੇ ਹਨ। ਕਹਿੰਦੇ ਤੁਧ ਆਪੇ ਸਿਰਜ ਸਭ ਗੋਈ, ਤੁਹਾਡੇ ਵਿੱਚ ਹੀ ਸਮਾ ਜਾਣੇ ਹਨ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭ ਸੈ ਕਾ ਜਾਣੋਈ। ਪਾਤਸ਼ਾਹ ਜੀ ਦੇਖੋ ਬੇਨਤੀ ਕਰਦੇ ਹਨ ਅਖੀਰਲੀ ਤੁਕ ਵਿੱਚ, ਜਨ ਬਣ ਕੇ ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ। ਪਾਤਸ਼ਾਹ ਜੀ ਕਹਿੰਦੇ ਮੈਂ ਤੁਹਾਡਾ ਜਨ ਹਾਂ, ਸੇਵਕ ਹਾਂ, ਇਹ ਕਰਤਾ ਜੀ ਉਹ ਤੁਹਾਡੇ ਗੁਣ ਗਾਉਂਦਾ ਰਹਾਂ, ਤੁਹਾਡੇ ਗੁਣ ਗਾ ਰਿਹਾ ਹਾਂ। ਕਹਿੰਦੇ ਸਦਾ ਹੀ ਮੈਂ ਤੁਹਾਡੇ ਗੁਣ ਗਾਉਂਦਾ ਰਵਾਂ, ਤੁਹਾਡੀ ਉਸਤਤ ਕਰਦਾ ਰਵਾਂ, ਕਿਉਂਕਿ ਸ੍ਰਿਸ਼ਟੀ ਪੈਦਾ ਵੀ ਤੁਸੀਂ ਕੀਤੀ ਹੈ ਤੇ ਮਾਰਨ ਵਾਲੇ ਵੀ ਤੁਸੀਂ ਹੋ, ਖਤਮ ਕਰਨ ਵਾਲੇ ਵੀ ਤੁਸੀਂ ਹੋ। ਸੋ ਸਭਸੇ ਕਾ ਜਾਨੋਈ, ਸਾਰਿਆਂ ਨੂੰ ਪਾਤਸ਼ਾਹ ਜੀ ਕਹਿੰਦੇ ਜਾਣਨ ਵਾਲੇ ਹੋ, ਜਾਣਨ ਹਾਰੇ ਹੋ, ਤੁਸੀਂ ਸਰਬੱਤ ਦੇ ਮਾਲਕ ਹੋ, ਕਰਤੇ ਹੋ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਸੋ ਪੁਰਖ ਨਿਰੰਜਨ, ਸੋ ਪੁਰਖ ਨਿਰੰਜਨ, ਹਰ ਅਗੰਮਾ ਅਗੰਮ ਅਪਾਰਾ। ਪਾਤਸ਼ਾਹ ਜੀ ਕਹਿੰਦੇ ਉਹ ਨਿਰੰਜਨ ਅਕਾਲ ਪੁਰਖ ਹੈ, ਹਰੀ ਹੈ, ਉਹ ਅਗੰਮ ਹੈ, ਗਹਿਰਾ ਹੈ, ਉਹ ਉੱਚਾ ਹੈ, ਉਹਦਾ ਪਾਰਾਵਾਰ ਪਿਆਰਿਓ ਅਸੀਂ ਨਹੀਂ ਪਾ ਸਕਦੇ। ਉਹਦੇ ਗੁਣ ਗਾ ਕੇ, ਉਹਦੀ ਭਗਤੀ ਕਰਕੇ ਉਹਦੇ ਗੁਣਾਂ ਨੂੰ ਹਾਸਲ ਕਰ ਸਕਦੇ ਹਾਂ, ਉਹਦੇ ਵਿੱਚ ਇੱਕ ਹੋ ਸਕਦੇ ਹਾਂ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।